ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਮੇਰਾ ਨਾਮ ਗੁਰਪ੍ਰੀਤ ਆ ਜੀ, ਮੈਂ ਇੰਡੀਆ ਗਰੋ ਬ੍ਰਾਂਡ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈਗਾ ਗਾ। ਸਾਡੇ ਕੋਲੇ ਖੇਤੀ ਨੂੰ ਆਰਗੈਨਿਕ ਕਰਨ ਲਈ ਬਹੁਤ ਸਾਰੇ ਪ੍ਰੋਡਕਟ ਆਉਂਦੇ ਹੈਗੇ ਹੈਗੇ, ਜਿਹਦੇ ਜ਼ਰੀਏ ਆਪਾਂ ਆਪਦੀ ਖੇਤੀ ਦੀ ਉਪਜ ਵਧਾ ਸਕਦੇ ਹਾਂ ਆਰਗੈਨਿਕ ਤਰੀਕੇ ਦੇ ਨਾਲ ਔਰ ਪੈਸਟੀਸਾਈਡ ਦੀ ਮਾਤਰਾ ਨੂੰ ਆਪਾਂ ਘਟਾ ਸਕਦੇ ਹੈਗੇ ਹਾਂ। ਤਾਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਰੱਲਾ ਦੇ ਵਿੱਚ, ਤਾਂ ਕਿਸਾਨ ਬਾਈ ਨੂੰ ਮਿਲੇ ਸੀਗੇ ਅਸੀਂ ਕਣਕ ਬੀਜਣ ਵੇਲੇ, ਤਾਂ ਉਹਨਾਂ ਨੂੰ ਪ੍ਰੋਡਕਟ ਦਿੱਤੇ ਸੀ। ਆਓ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਨੂੰ ਕਿਵੇਂ ਵਰਤਿਆ ਸੀ ਔਰ ਕੀ ਉਹਨਾਂ ਨੂੰ ਫਾਇਦਾ ਮਿਲਿਆ ਉਹਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਬਾਰਾ ਸਿੰਘ ਜੀ।
ਕੀ ਨਾਮ ਆ ਬਾਈ ਜੀ? ਬਾਰਾ ਸਿੰਘ। ਕਿਹੜਾ ਪਿੰਡ ਆ ਬਾਈ ਜੀ?
ਰੱਲਾ ਜੀ, ਰੱਲਾ।
ਰੱਲਾ ਜੀ। ਤੇ ਤੁਸੀਂ ਸਾਡਾ ਕਿਹੜਾ ਪ੍ਰੋਡਕਟ ਵਰਤਿਆ ਸੀਗਾ ਜੀ?
ਆਹਾ ਵਰਤਿਆ ਜੀ।
ਠੀਕ ਹੈ ਜੀ, ਭੂਆਸਤਰਾ ਸੁਪਰ ਪ੍ਰੋਡਕਟ।
ਹਾਂਜੀ।
ਤੇ ਕਿੰਨੇ ਥਾਂ 'ਚ ਪਾਇਆ ਸੀਗਾ ਜੀ?
ਇਹ ਅਸੀਂ ਤਾਂ ਦੋ ਪੈਕਟ ਤਿੰਨ ਕਿੱਲਿਆਂ ਚ ਪਾਤੇ ਜੀ।
ਮਤਲਬ ਦੋ ਪੈਕਟ ਤਿੰਨ ਕਿੱਲਿਆਂ 'ਚ ਪਾਤੇ ਸੀਗੇ।
ਹਾਂਜੀ।
ਠੀਕ ਹੈ ਜੀ। ਇਹ ਬੀਜਣ ਵੇਲੇ ਪਾਏ ਸੀਗੇ ਜੀ?
ਨਾ, ਪਾਣੀ ਤੇ ਜੀ, ਪਾਣੀ ਤੇ।
ਅੱਛਾ, ਪਹਿਲੇ ਪਾਣੀ ਤੇ ਸਿੱਟਾ ਦੇਤਾ ਸੀਗਾ ਜੀ।
ਪਹਿਲੇ ਪਾਣੀ ਤੇ ਹਾਂਜੀ ਹਾਂਜੀ, ਯੂਰੀਆ ਚਲਾ ਕੇ।
ਠੀਕ ਹੈ ਜੀ। ਤੇ ਡੀਏਪੀ ਕਿੰਨੀ ਪਾਈ ਹੈ ਜੀ ਬਾਅਦ 'ਚ?
ਡੀਏਪੀ ਚ ਬੋਰੀ।
ਇੱਕ ਗੱਟਾ। ਤੇ ਯੂਰੀਆ ਕਿੰਨੀ ਲਾਤੀ ਜੀ?
ਢਾਈ ਜੀ, ਢਾਈ।
ਢਾਈ ਗੱਟੇ।
ਹਾਂ।
ਤੇ ਕੀ ਮਤਲਬ ਤੁਹਾਨੂੰ ਪਹਿਲਾਂ ਦੇ ਮੁਕਾਬਲੇ ਕੀ ਫਰਕ ਨਜ਼ਰ ਆਇਆ ਜੀ ਇਸ ਵਾਰ?
ਪਹਿਲਾਂ ਜੀ ਬਾਣ ਚ ਝਿਰੀਆਂ ਸੀ, ਉਹ ਵੀ ਸਿੱਟ ਹੋ ਗਈਆਂ, ਉੱਥੇ ਕੋਈ ਨਹੀਂ ਦਬੀ।
ਅੱਛਾ ਜੀ। ਅੱਛਾ ਜੀ।
ਤੇ ਪਾਣੀ ਵੱਧ ਖੜਦਾ ਸੀ, ਉੱਥੇ ਵੀ ਨਹੀਂ ਦਬੀ।
ਮਤਲਬ ਅੱਗੇ ਦਬ ਜਾਂਦੀ ਸੀ ਤੁਹਾਡੇ ਬਾਣ 'ਚ ਕਣਕ, ਮਤਲਬ ਦੌਗੀਆਂ ਜਿਹੀਆਂ ਪੈ ਜਾਂਦੀਆਂ ਸੀ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਜੀ, ਹਾਂ, ਦੋਗਿਆਂ ਪੈ ਜਾਂਦੇ।
ਠੀਕ ਹੈ ਜੀ। ਤਾਂ ਦੋਸਤੋ, ਬਾਈ ਜੀ ਨੇ ਦੱਸਿਆ ਵੀ ਅੱਗੇ ਅਸੀਂ ਬੀਜਦੇ ਤਾਂ ਦਬ ਜਾਂਦੀ ਕਣਕ, ਦੌਗੀਆਂ ਜਿਹੀਆਂ ਬਣ ਜਾਂਦੀਆਂ, ਝਿਰੀਆਂ ਸੀਗੀਆਂ ਨਾ। ਤਾਂ ਤੁਸੀਂ ਦੇਖੋ ਦੋਸਤੋ, ਆਹ ਪਟਾ ਹੈਗਾ ਪੂਰਾ ਹੋ ਤੱਕ। ਤਾਂ ਇਸ ਵਾਰ ਬਾਈ ਦੀ ਕਣਕ ਆ ਜਿਹੜੀ ਉਹ ਇੱਕਸਾਰ ਦਿਖ ਰਹੀ ਆ, ਬਾਕੀ ਗਰੋਥ ਚ ਆ ਕਣਕ ਅੱਗੇ ਦੇ ਮੁਕਾਬਲੇ। ਤਾਂ ਤਾਂ ਤੁਸੀਂ ਠੀਕ ਹੈ ਬਾਈ ਜੀ।
ਬਹੁਤ ਫਰਕ ਆ ਜੀ। ਹਾਂਜੀ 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 ਹਾਂਜੀ, ਜਮਾ ਜੀ।
ਤਾਂ ਤੁਸੀਂ ਸੰਤੁਸ਼ਟ ਹੋ ਬਾਈ ਇਸ ਚੀਜ਼ ਤੋਂ? ਠੀਕ ਹੈ ਬਾਈ ਜੀ। ਤਾਂ ਗਾਹਾਂ ਨੂੰ ਬਾਈ ਜੀ ਫਿਰ ਤੁਸੀਂ ਇਹਨੂੰ ਵਰਤੋਗੇ?
ਹਾਂਜੀ, ਦਸੇ ਕਿੱਲੇ ਚ ਵਰਤਾਂ
ਦਸਾਂ ਕਿੱਲਿਆਂ ਦੇ ਵਿੱਚ ਹੀ ਵਰਤੋਗੇ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਸਭ।